ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਤੁਹਾਨੂੰ ਸੂਚਿਤ ਕਰਦੇ ਹਾਂ ਕਿ ਪਿੰਡ ਉੱਡਤ ਸੈਦੇਵਾਲਾ ਸੁਸਾਇਟੀ ਦੇ ਵਿੱਚ ਇੱਕ ਕੰਪਿਊਟਰ ਕਰਾਹਾ ਤੇ ਤਿੰਨ ਹੈਪੀ ਸੀਡਰ, ਇਹਨਾਂ ਦੀ ਬੋਲੀ ਹੈ ਤਰੀਕ 09.07.2024 ਨੂੰ ਸਵੇਰੇ 10 ਵਜੇ। ਤੇ ਹੈਪੀ ਸੀਡਰਾਂ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਤਿੰਨਾਂ ਦੇ ਵਿੱਚੋਂ ਦੋ ਹੈਪੀ ਸੀਡਰ ਤਾਂ ਬਿਲਕੁਲ ਹੀ ਨਹੀਂ ਚੱਲੇ, ਘੱਟ ਚੱਲੇ ਨੇ ਮੰਨ ਲਓ, ਤੇ ਅੰਦਰ ਸ਼ੈੱਡ ਦੇ ਵਿੱਚ ਖੜੇ ਹੋਏ ਨੇ। ਤੇ ਬਾਕੀ ਤੁਸੀਂ ਕੰਡੀਸ਼ਨ ਆ ਕੇ ਵੀ ਚੈੱਕ ਕਰ ਸਕਦੇ ਹੋ। ਤੁਹਾਨੂੰ ਸਕੱਤਰ ਸਭਾ ਦਾ ਕੰਟੈਕਟ ਨੰਬਰ ਦੇਵਾਂਗੇ, ਉੱਤੇ ਤੁਸੀਂ ਫੋਨ ਕਰਕੇ ਵੀ ਪੁੱਛ ਸਕਦੇ ਹੋ। ਜਿਹੜਾ ਕੰਪਿਊਟਰ ਕਰਾਹਾ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤਿੰਨ ਹੈਪੀ ਸੀਡਰ ਨੇ, ਇੱਕ ਕੰਪਿਊਟਰ ਕਰਾਹਾ। ਜਿਹੜੇ ਹੈਪੀ ਸੀਡਰ ਨੇ, ਇਹ ਵੀ 18 ਮਾਡਲ ਨੇ ਤੇ ਇਹ ਕੰਪਿਊਟਰ ਕਰਾਹਾ ਜਿਹੜਾ ਇਹ ਖੜਾ, ਜਿਹੜਾ ਕੰਪਿਊਟਰ ਕਰਾਹਾ, ਇਹਦੀ ਕੀਮਤ ਰੱਖੀ ਹੈ ਸਿਰਫ 35,000 ਰੁਪਏ। ਗੋਬਿੰਦ ਵਾਲਿਆਂ ਦਾ ਬਣਿਆ ਹੋਇਆ। ਇਹਦਾ ਆਪਾਂ ਤੁਹਾਨੂੰ ਲੇਜ਼ਰ ਸਿਸਟਮ ਵੀ ਦਿਖਾ ਦਾਂਗੇ। ਬਾਕੀ ਤੁਸੀਂ 9 ਤਰੀਕ ਤੋਂ ਪਹਿਲਾਂ ਆ ਕੇ ਸੁਸਾਇਟੀ ਦੇ ਵਿੱਚ ਚੈੱਕ ਵੀ ਕਰ ਸਕਦੇ ਹੋ, ਚਲਾ ਕੇ ਵੀ ਦੇਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਤੇ ਇਹ ਹੈਪੀ ਸੀਡਰ ਨੇ, ਤਿੰਨੇ ਇੱਕੋ ਜਿਹੇ ਨੇ ਤੇ ਕੰਡੀਸ਼ਨ ਚੈੱਕ ਕਰੋ। ਜਿਹੜੇ ਕਿਸਾਨ ਭਰਾਵਾਂ ਨੇ ਹੁਣ ਮੂੰਗੀ ਬਹੁਤ ਬੀਜੀ ਇਹਦੇ ਨਾਲ, ਅੱਗੇ ਕਣਕਾਂ ਵੇਲੇ ਵੀ ਇਹ ਬਹੁਤ ਕੰਮ ਆਊਗਾ। ਹੈਪੀ ਸੀਡਰ ਤੁਹਾਨੂੰ ਲਾ ਲਓ 70-70 ਹਜ਼ਾਰ ਦੇ ਨਹੀਂ ਮਿਲਣੇ, ਜਿਹੜੇ ਇੱਥੇ ਤੁਹਾਨੂੰ 30-32 ਹਜ਼ਾਰ ਦੇ, 35,000 ਚ ਮਿਲ ਜੂਗਾ ਇੱਕ ਹੈਪੀ ਸੀਡਰ। ਤੇ ਇਹਨਾਂ ਦੀ ਵੈਲਿਊ ਪੈਣੀ ਹੈ ਮੰਨ ਲਓ ਆਉਣ ਵਾਲੇ ਕਣਕ ਦੇ ਸੀਜ਼ਨ ਦੇ ਵਿੱਚ। ਇਹ ਤਕਨੀਕ ਲੋਕਾਂ ਨੇ ਪਹਿਲਾਂ ਯੂਜ਼ ਨਹੀਂ ਕੀਤੀ, ਇੰਨੀ ਆਪਾਂ ਨੂੰ ਹੈ ਨਹੀਂ ਸੀ ਅਵੇਅਰਨੈਸ, ਬਟ ਇਹ ਸੁਪਰ ਸੀਡਰ ਨਾਲੋਂ ਕਾਮਯਾਬ ਹੋਇਆ ਤਰੀਕਾ। ਜਿਹੜੇ ਕਿਸਾਨ ਭਰਾ ਇਹਦੇ ਨਾਲ ਬੀਜਦੇ ਆ, ਉਹਨਾਂ ਨੂੰ ਇਸ ਬਾਰੇ ਪਤਾ। ਬਾਕੀ ਤੁਹਾਨੂੰ ਦਿਖਾਉਂਦੇ ਆਪਾਂ ਵੀ ਜਿਹੜਾ ਇੱਕ ਹੈਪੀ ਸੀਡਰ ਹੈ, ਇਹਦੀ ਇੱਕ ਦੀ ਕੀਮਤ ਆਪਾਂ 18,000 ਰੱਖੀ ਹੈ। ਕੱਲੇ ਕੱਲੇ ਦੀ ਬੋਲੀ ਕਰਾਵਾਂਗੇ। ਇੱਕ ਲੈਣਾ ਇੱਕ ਲੈ ਲਓ, ਦੋ ਤੇ ਬੋਲੀ ਲਾਉਣੀ ਆ ਦੋ ਲਾ ਦਿਓ, ਤਿੰਨੇ ਲਿਜਾਣੇ ਆ ਤਿੰਨੇ ਲੈ ਜਾਓ। ਬਹੁਤ ਕਿਸਾਨ ਭਰਾ ਦੀ ਫੋਨ ਮਤਲਬ ਆਉਂਦੇ ਆ ਵੀ ਸਾਨੂੰ ਹੈਪੀ ਸੀਡਰ ਸਾਫ਼ ਹੋਣ, ਤਾਂ ਇਹ ਜਮਾਂ ਸਾਫ਼ ਹੈਪੀ ਸੀਡਰ ਨੇ। ਆਹ ਕੰਪਿਊਟਰ ਕਰਾਹਾ, ਇਹਦਾ ਟੈਚੀ ਤੁਸੀਂ ਦੇਖ ਲਓ ਉੱਤੇ ਪਿਆ ਇਹਦੇ, ਤੇ ਜਮਾਂ ਇੱਕ ਨੰਬਰ ਚੱਲਦਾ ਰਿਹਾ। ਜਿਹੜਾ ਪਹਿਲਾਂ ਵੀਰ ਨੇ ਪਿਛਲੇ ਸੀਜ਼ਨ ਚਲਾਇਆ ਜਾਂ ਐਤਕੀ ਚਲਾਇਆ, ਉਹਦੇ ਨਾਲ ਤੁਸੀਂ ਕੰਟੈਕਟ ਕਰਕੇ ਤੁਹਾਨੂੰ ਨੰਬਰ ਦੇ ਦਾਂਗੇ, ਉਹ ਤੋਂ ਪੁੱਛ ਲਿਓ, ਚਲਾ ਕੇ ਦੇਖ ਲਓ। ਕਿਸੇ ਦਾ ਵਾਹਣ ਝੋਨੇ ਵਾਲਾ ਜੇ ਵਿਹਲਾ ਪਿਆ ਤਾਂ ਉੱਥੇ ਚਲਾ ਕੇ ਦੇਖ ਲਿਓ, ਕੋਈ ਸ਼ੱਕ ਨਹੀਂ। ਬਾਅਦ ਚ ਨਾ ਕੋਈ ਕਿਸਾਨ ਭਰਾ ਐਂ ਕਹੇ ਜੀ ਇਹ ਤਾਂ ਐ ਨਹੀਂ ਚੱਲਦਾ ਜੀ, ਇਹ ਤਾਂ ਐ ਨਹੀਂ ਚੱਲਦਾ, ਤੇ ਬਾਅਦ ਚ ਕੋਈ ਲਾਂਭੇ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਨਾ ਜਿਹੜੀ ਬੋਲੀ ਤੇ ਪੈਸੇ ਲੱਗ ਗਏ ਉਹ ਘਟਦੇ ਨਹੀਂ ਹੈਗੇ। ਤੇ ਜਿਹੜਾ ਸਕੱਤਰ ਦਾ ਕੰਟੈਕਟ ਨੰਬਰ ਹੈ ਉਹ 98765 95626। ਨਿਰਮਲ ਸਿੰਘ ਸੈਕਟਰੀ ਨੇ ਆਪਣੇ, ਉੱਡਤ ਸੈਦੇਵਾਲਾ ਸੁਸਾਇਟੀ ਹੈ। ਇਹ ਆਪਣਾ ਜਿਹੜਾ ਬੋਹਾ ਤੋਂ ਝੁਨੀਰ ਰੋਡ ਹੈ, ਉਹਦੇ ਉੱਤੇ ਹੈ ਸੁਸਾਇਟੀ।
ਬੋਹਾ ਤੋਂ ਝੁਨੀਰ ਵਾਲੀ ਸੜਕ ਦੇ ਉੱਤੇ ਸੁਸਾਇਟੀ ਬਣੀ ਹੋਈ ਹੈ, ਮਾਨਸਾ ਜ਼ਿਲ੍ਹਾ। ਜੇ ਕੋਈ ਬਾਹਰੋਂ ਆਉਣਾ ਚਾਹੁੰਦਾ ਤਾਂ ਵੀ ਹੈ, ਜੇ ਕੋਈ ਬਾਹਰੋਂ ਇੰਟਰਸਟਿਡ ਹੈ ਉਹ ਵੀ ਆ ਸਕਦਾ ਹੈ। ਜਿਹੜੇ ਹੈਪੀ ਸੀਡਰ ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਨੇ, ਅਦਰਵਾਈਜ਼ ਕਬਾੜੀਆਂ ਨੇ ਉਹੀ 30 32,000 ਰੁਪਈਆ, 35,000 ਤੋਂ ਵੱਧ ਨਹੀਂ ਲਾਉਣਾ। ਜੇ ਕਿਸੇ ਕਿਸਾਨ ਭਰਾ ਨੇ ਲਿਜਾਣਾ ਤਾਂ ਇਹ ਚੀਜ਼ ਬਹੁਤ ਪੈਸਿਆਂ ਦੀ ਹੈ। ਠੀਕ ਹੈ, ਮੈਂ ਤਾਂ ਇਹੀ ਬੇਨਤੀ ਕਰਦਾ ਵੀ ਜੇ ਕਿਸੇ ਕਿਸਾਨ ਭਰਾ ਨੇ ਲਿਜਾਣੀ ਹੈ ਤਾਂ ਉਹ ਲਿਜਾ ਸਕਦਾ ਹੈ। ਕੰਪਿਊਟਰ ਕਰਾਹਾ ਵੀ, ਕਿਉਂਕਿ ਹੁਣ ਸੀਜ਼ਨ ਚੱਲ ਗਿਆ, ਬਹੁਤ ਘੱਟ ਸੀਜ਼ਨ ਰਹਿ ਗਿਆ, ਤਾਂ ਤੁਹਾਨੂੰ ਚੰਗੇ ਭਾਅ ਦੇ ਵਿੱਚ ਮਿਲ ਜੂਗਾ। ਕੰਪੀਟੀਸ਼ਨ ਜੇ ਘੱਟ ਹੋਇਆ ਤਾਂ ਵੱਧ ਤੋਂ ਵੱਧ ਕਿਸਾਨ ਭਰਾ ਪਹੁੰਚੋ। ਤੇ ਚੀਜ਼ਾਂ ਬਹੁਤ ਵਧੀਆ ਸੰਭਾਲ ਕੇ ਰੱਖੀਆਂ ਹੋਈਆਂ ਨੇ, ਵੀ ਵਧੀਆ ਕਮੇਟੀ ਨੇ ਕੰਮ ਕੀਤਾ ਇੱਥੇ। ਇਹ ਨਹੀਂ ਵੀ ਗੈਰ ਜ਼ਿੰਮੇਵਾਰ ਵੀ ਇੱਥੇ ਦਾ ਸੁਸਾਇਟੀ ਦਾ ਤੁਹਾਡੇ ਦਿਮਾਗ ਦੇ ਵਿੱਚ ਇਹ ਹੁੰਦਾ ਵੀ ਯਾਰ ਕਬਾੜ ਹੋਊਗਾ ਜਾਂ ਸੰਦ ਬੇਕਾਰ ਹੋਣਗੇ, ਨਹੀਂ, ਪੂਰਾ ਵਧੀਆ ਸੰਭਾਲ ਕੇ ਰੱਖਿਆ ਹੋਇਆ ਹੈ। ਤੇ ਪਹੁੰਚੋ ਤੁਸੀਂ 9 ਤਰੀਕ 7ਵਾਂ ਮਹੀਨਾ 2024 ਸਵੇਰੇ 10 ਵਜੇ। ਤਿੰਨ ਹੈਪੀ ਸੀਡਰ, ਇੱਕ ਕੰਪਿਊਟਰ ਕਰਾਹਾ ਤੇ 5000 ਸਿਕਿਉਰਿਟੀ ਲਈ ਜਾਊਗੀ ਤੇ ਬਾਕੀ ਸ਼ਰਤਾਂ ਮੌਕੇ ਤੇ ਸੁਣਾਈਆਂ ਜਾਣਗੀਆਂ ਪੜ੍ਹ ਕੇ। ਸਬ ਕਮੇਟੀ ਦਾ ਫੈਸਲਾ ਅੰਤਮ ਹੋਊਗਾ, ਤੁਹਾਨੂੰ ਪਤਾ ਹੀ ਹੈ। 5000 ਸਿਕਿਉਰਿਟੀ ਹੈ, 25% ਕੀਮਤ ਆਪਾਂ ਮੌਕੇ ਤੇ ਲਵਾਂਗੇ ਉਸੇ ਦਿਨ, ਜਿਹੜੀਆਂ 75% ਰਕਮ ਹੈ ਬਾਕੀ ਉਹ ਹਫਤੇ ਦਾ ਟਾਈਮ ਦੇ ਦੇਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਜੇ ਕਿਸੇ ਕਿਸਾਨ ਭਰਾ ਨੂੰ ਬੋਲੀ ਦੀ ਸੂਚਨਾ ਚਾਹੀਦੀ ਹੈ ਤਾਂ ਉਹ ਆਪਣੇ ਚੈਨਲ ਨਾਲ ਜੁੜ ਸਕਦੇ ਹੋ, ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਤੁਹਾਨੂੰ ਆਪਾਂ ਸੂਚਿਤ ਕਰਦੇ ਰਹਿੰਦੇ ਹਾਂ ਵੀ ਕਿਹੜੀ ਸਭਾ ਦੇ ਵਿੱਚ ਕਦੋਂ ਕੋਈ ਸੰਦਾਂ ਦੀ ਬੋਲੀ ਹੈ, ਤਾਂ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।